ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਦੀ ਇੱਕ ਖਬਰ ਇਹ ਹੈ ਕਿ ਸ਼੍ਰੀ ਭਗਵੰਤ ਮਾਨ ਦੇ ਮੰਤਰੀ ਮੰਡਲ ਦੇ ਵਿੱਚ ਜਿਹੜੇ ਸਿਹਤ ਮੰਤਰੀ ਸ਼੍ਰੀ ਵਿਜੇ ਸਿੰਗਲਾ ਜੀ ਸਨ ਤੇ ਜਿਨ੍ਹਾਂ ਨੂੰ ਭਗਵੰਤ ਮਾਨ ਜੀ ਨੇ 24 ਮਈ 2022 ਦੀ ਵੀਡੀਓ ਦੇ ਵਿੱਚ, ਜਿਹੜੀ ਕਿ YouTube ਦੇ ਉੱਤੇ ਅੱਜ ਤਾਜ਼ੀ ਤਾਜ਼ੀ ਦੁਬਾਰਾ ਦੇਖੀ ਹੈ, ਉਸ ਦੇ ਵਿੱਚ ਉਹ ਕਹਿ ਰਹੇ ਹੈ ਕਿ ਵੀ ਉਹਨੇ 1% ਕਮਿਸ਼ਨ ਮੰਗਿਆ ਬਾਕੀ ਕੰਮਾਂ ਦੇ ਵਿੱਚ, ਤੇ ਮੈਨੂੰ ਭਗਵੰਤ, ਸਾਡੇ ਜਿਹੜੇ ਰਾਸ਼ਟਰੀ ਕਨਵੀਨਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੇ ਕਿਹਾ ਸੀ, ਭਗਵੰਤ ਵੀ ਚਾਹੇ ਆਪਣਾ ਹੋਵੇ ਚਾਹੇ ਬੇਗਾਨਾ, ਅਸੀਂ ਕੋਈ ਵੀ ਕਿਸੇ ਤਰ੍ਹਾਂ ਦਾ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕਰਨਾ। ਉਹਨੂੰ ਜਿਹੜੀ ਹੈ ਕਲੀਨ ਚਿੱਟ ਮਿਲ ਗਈ। ਬਹਾਨਾ ਇਹ ਲਾਇਆ ਗਿਆ ਹੈ ਕਿ ਉਹ ਜਿਹੜਾ ਬੰਦਾ ਗੱਲ ਕਰਦਾ ਦਿਖਾਈ ਦਿੰਦਾ ਹੈ, ਕਮਿਸ਼ਨ ਮੰਗਦਾ ਹੈ, ਉਹਦੀ ਆਵਾਜ਼ ਤੇ ਸਿੰਗਲਾ ਸਾਹਿਬ ਦੀ ਜਿਹੜੀ ਆਵਾਜ਼ ਹੈ ਉਹ ਆਪਸ 'ਚ ਮੇਲ ਨਹੀਂ ਖਾਂਦੀ। ਹੁਣ ਜੇ ਉਸ ਵੀਡੀਓ ਨੂੰ ਦੇਖੀਏ, ਜਿਹੜੀ ਕਿ ਅੱਜ ਉਚੇਚ ਨਾਲ ਦੁਬਾਰਾ ਮੈਨੂੰ ਦੇਖਣੀ ਪਈ, ਤਾਂ ਭਗਵੰਤ ਮਾਨ ਜੀ ਕਹਿ ਰਹੇ ਹੈ ਕਿ ਮੈਂ ਉਹਨੂੰ ਬੁਲਾਇਆ, ਹਾਲਾਂਕਿ ਇਹਦਾ ਪ੍ਰੈਸ ਨੂੰ ਵੀ ਨਹੀਂ ਸੀ ਪਤਾ, ਵਿਰੋਧੀਆਂ ਨੂੰ ਵੀ ਨਹੀਂ ਸੀ ਪਤਾ, ਸਿਰਫ ਮੈਨੂੰ ਪਤਾ ਸੀ। ਜੇ ਮੈਂ ਦੱਬ ਕੇ ਬੈਠਣਾ ਹੁੰਦਾ ਤਾਂ ਮੈਂ ਦੱਬ ਕੇ ਬਹਿ ਜਾਂਦਾ, ਪਰ ਮੈਂ ਉਹਨੂੰ ਸੱਦਿਆ ਤੇ ਉਹਨੂੰ ਸਾਰੇ ਪ੍ਰੂਫ ਦਿਖਾਏ ਤੇ ਉਹਨੇ ਆਪਣੀ ਗਲਤੀ ਮੰਨੀ। ਇਹਦਾ ਮਤਲਬ ਹੈ ਜੇ ਗਲਤੀ ਮੰਨੀ ਸੀ ਉਦੋਂ ਤਾਂ ਆਵਾਜ਼ ਉਸੇ ਦੀ ਸੀ। ਇਹਦਾ ਮਤਲਬ ਹੈ ਹੁਣ ਕੋਈ ਆਵਾਜ਼ ਹੋਰ ਦੀ ਚ ਕਰਕੇ ਕਿਸੇ ਤਰ੍ਹਾਂ ਦਾ ਕੁਝ ਹੋਰ ਕਰ ਲਿਆ, ਪਤਾ ਨਹੀਂ ਕੀ ਕਰ ਲਿਆ। ਉਹਨੂੰ ਕਲੀਨ ਚਿੱਟ ਤਾਂ ਤਕਰੀਬਨ ਦੂਜੇ ਚੌਥੇ ਦਿਨ ਹੀ ਮਿਲ ਗਈ ਸੀਗੀ। ਜਦੋਂ ਤੋਂ ਬਾਅਦ ਉਹ ਕਈ ਵਾਰ ਇਹਨਾਂ ਦੀਆਂ ਮੀਟਿੰਗਾਂ 'ਚ ਸ਼ਾਮਲ ਹੋਣ ਲੱਗ ਗਿਆ, ਹੋਰ ਹੋ ਗਿਆ, ਪੁਲਿਸ ਨੇ ਉਹਨੂੰ ਕੋਈ ਫੜਿਆ ਨਹੀਂ, ਉਹਦੇ ਤੇ ਕੋਈ ਹੋਰ ਤਰ੍ਹਾਂ ਦਾ ਕੋਈ ਕੁਝ ਹੋਇਆ ਨਹੀਂ। ਤੇ ਉਹ ਤਾਂ ਡਰਟੀ ਚਿੱਟ ਤਾਂ ਉਹਨੂੰ ਮਿਲੀ ਹੋਈ ਨਹੀਂ, ਉਹ ਤਾਂ ਓਨਾ ਕੁ ਸਮਾਂ ਮਿਲੀ ਜਦੋਂ ਭਗਵੰਤ ਮਾਨ ਜੀ ਨੇ ਉਹ ਵੀਡੀਓ ਬਣਾਈ ਸੀ। ਹੁਣ ਇਹਦੇ ਤੋਂ ਕੀ ਮੰਨਿਆ ਜਾਵੇ ਕਿ ਜਿਹੜੀਆਂ ਬਾਕੀ ਗੱਲਾਂ ਨੇ ਇਹ ਹੋਰਾਂ ਲੋਕਾਂ ਲਈ ਨੇ, ਆਪਦੇ ਲੋਕਾਂ ਲਈ ਨਹੀਂ ਹੈ? ਕੀ ਕੇਜਰੀਵਾਲ ਜੀ ਨੇ ਹੀ ਤਾਂ ਨਹੀਂ ਕਿਤੇ ਕਹਿ ਦਿੱਤਾ ਵੀ ਮੈਂ ਤਾਂ ਤੈਨੂੰ ਕਹਿਣ ਦੀ ਖਾਤਰ ਕਿਹਾ ਸੀ ਤੇ ਤੂੰ ਅਸਲੀ ਲੈ ਕੇ ਬਹਿ ਗਿਆ? ਇਹ ਤਾਂ ਅਸਲੀ ਤਾਂ ਨਹੀਂ, ਇੱਦਾਂ ਦੇ ਬੰਦੇ ਨਹੀਂ ਫੜਨੇ ਹੈ। ਸੋ ਇਹ ਗੱਲ 'ਚ ਘਾਲਾ ਮਾਲਾ ਹੈ। ਇਹਦਾ ਮਤਲਬ ਹੈ ਵੀ ਜਿਹੜਾ ਕੱਟੜ ਇਮਾਨਦਾਰ ਹੋਣ ਦਾ ਇੱਕ ਪਖੰਡ ਹੈਗਾ, ਉਹਦੇ 'ਚ ਕੋਈ ਦਮ ਨਹੀਂ, ਉਹ ਪਖੰਡ ਹੀ ਹੈ ਨਿਰਾ। ਦੂਸਰੀ ਗੱਲ ਤੁਹਾਡੇ ਨਾਲ ਦੋਸਤੋ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਵੀ ਮਾਨਯੋਗ ਸੁਪਰੀਮ ਕੋਰਟ ਨੇ ਕੱਲ੍ਹ ਚੋਣ ਕਮਿਸ਼ਨ ਵੱਲੋਂ ਬਿਹਾਰ ਦੇ ਵਿੱਚ ਕੀਤੀ ਜਾ ਰਹੀ ਗਹਿਣ ਸੁਧਾਈ ਦੇ ਬਾਰੇ 'ਚ 10 ਜਿਹੜੀਆਂ ਰਿਟ ਪਟੀਸ਼ਨਾਂ ਨੇ ਉਹਨਾਂ ਤੇ ਸੁਣਵਾਈ ਸ਼ੁਰੂ ਕੀਤੀ। ਉਹਦੇ 'ਚ ਦੋ ਤਿੰਨ ਗੱਲਾਂ ਮੁੱਖ ਸਾਹਮਣੀਆਂ ਆਈਆਂ, ਬਾਕੀ ਗੱਲਾਂ ਅਜੇ 28 ਤਰੀਕ ਨੂੰ ਹੋਣਗੀਆਂ। ਉਹਦੇ 'ਚ ਇੱਕ ਤਾਂ ਇਹ ਆਈ ਕਿ ਵੀ ਜਿਹੜੇ ਤਿੰਨ ਕਾਰਡ ਨੇ, ਵੋਟਰ ਕਾਰਡ, ਰਾਸ਼ਨ ਕਾਰਡ ਤੇ ਆਧਾਰ ਕਾਰਡ, ਇਹਨਾਂ ਨੂੰ ਵੀ ਸ਼ਾਮਲ ਕਰ ਲਓ ਇਹਦੇ ਵਿੱਚ।
ਕਿਉਂਕਿ ਜਿਹੜੇ 11 ਡਾਕੂਮੈਂਟਸ ਇਲੈਕਸ਼ਨ ਕਮਿਸ਼ਨ ਕਹਿ ਰਿਹਾ ਹੈ, ਉਹ ਤਾਂ ਬਹੁਤ ਲੋਕਾਂ ਕੋਲ ਨਹੀਂ ਹੈਗੇ ਤੇ ਉਹਦਾ ਮਤਲਬ ਹੈ ਲੋਕਾਂ ਦੇ ਨਾਂ ਕੱਟ ਜਾਣੇ ਹੈ। ਇੱਕ ਤਾਂ ਇਹ ਵੱਡੀ ਗੱਲ ਇਹ ਹੋਈ ਹੈ। ਦੂਜਾ ਇਹ ਹੈ ਕਿ ਵੀ ਉਹਦੇ 'ਚ ਮਾਨਯੋਗ ਸੁਪਰੀਮ ਕੋਰਟ ਨੇ ਵੀ ਪੁੱਛਿਆ ਇਲੈਕਸ਼ਨ ਕਮਿਸ਼ਨ ਨੂੰ ਵੀ ਤੁਸੀਂ ਇਹ ਕੀ ਕਰਨਾ ਚਾਹੁੰਦੇ ਹੋ? ਕਹਿੰਦੇ ਜੀ ਅਸੀਂ ਨਾਗਰਿਕਤਾ। ਕਹਿੰਦੇ ਨਾਗਰਿਕਤਾ ਦੇਖਣ ਦਾ ਤਾਂ ਤੁਹਾਡਾ ਕੰਮ ਹੀ ਕੋਈ ਨਹੀਂ, ਤੁਸੀਂ ਨਾਗਰਿਕਤਾ ਨਹੀਂ ਦੇਖ ਸਕਦੇ। ਇਹ ਕੰਮ ਹੋਮ ਮਿਨਿਸਟਰੀ ਦਾ ਹੈ ਵੀ ਕੌਣ ਬੰਦਾ ਨਾਗਰਿਕ ਹੈ ਕਿ ਨਹੀਂ ਹੈ, ਇਹ ਤੁਹਾਡਾ ਕੰਮ ਨਹੀਂ। ਤੁਹਾਡਾ ਤਾਂ ਇਹ ਹੈ ਵੀ ਕਿਸੇ ਨੇ ਭਰ ਦਿੱਤਾ ਵੀ ਮੈਂ ਨਾਗਰਿਕ ਹਾਂ ਤੇ ਮੈਨੂੰ ਇਹ ਕਾਰਡ ਬਣਾ ਦਿੱਤਾ ਜਾਵੇ, ਤੁਸੀਂ ਬਣਾ ਦੇਣਾ ਉਹਦੇ ਕਹਿਣ ਦੇ ਉੱਤੇ, ਤੇ ਤੁਸੀਂ ਉਹਨੂੰ ਸਿੱਧ ਕਰਨ ਲਈ ਨਹੀਂ ਕਹਿਣਾ ਵੀ ਨਾਗਰਿਕਤਾ ਸਿੱਧ ਕਰ। ਉਹ ਕੋਈ ਬੰਦਾ ਹੋਰ ਕਿਸੇ ਤੇ ਇਤਰਾਜ਼ ਕਰਦਾ, ਫਿਰ ਉਹ ਉਹਦੇ ਤੇ ਸਿੱਧ ਕਰਨ ਲਈ ਪੁੱਛਿਆ ਜਾ ਸਕਦਾ। ਇਹ ਸਿੱਧਮ ਸਿੱਧਾ ਤੁਸੀਂ ਹਰੇਕ ਸਾਰੇ ਜਿਹੜੇ ਕਰੋੜਾਂ ਲੋਕ ਆ ਉਹਨਾਂ ਨੂੰ ਪੁੱਛੋ। ਇਸੇ ਦੇ ਉੱਤੇ ਅੱਜ ਜਿਹੜੇ ਸਾਬਕਾ ਚੋਣ ਕਮਿਸ਼ਨਰ ਸ਼੍ਰੀ ਅਸ਼ੋਕ ਲਵਾਸਾ ਜੀ ਨੇ, ਜਿਨ੍ਹਾਂ ਨੇ 2019 ਦੀ ਚੋਣ ਵੇਲੇ ਮੋਦੀ ਜੀ ਦੇ ਜਿਹੜਾ ਮਾਡਲ ਕੋਡ ਆਫ ਕੰਡਕਟ ਹੈ ਉਹਦੀ ਉਲੰਘਣਾ ਦੇ ਉੱਤੇ ਉਹਨਾਂ ਦੀ ਪੁੱਛ ਪੜਤਾਲ ਕੀਤੀ ਸੀ ਤੇ ਉਹਦਾ ਲਈਆ ਬਈਆ ਕਰਤਾ ਸੀਗਾ ਇਲੈਕਸ਼ਨ ਕਮਿਸ਼ਨਰਾਂ ਨੇ, ਤੇ ਇਹ ਅੜ ਗਿਆ ਸੀ ਤੇ ਫਿਰ ਇਸ ਨੂੰ ਦਬਕਾ ਕੇ ਇਹਨੂੰ ਉੱਥੋਂ ਕੱਢ ਦਿੱਤਾ ਗਿਆ ਸੀਗਾ। ਇਸ ਨੇ ਜਿਹੜਾ ਹੈ ਬਾਅਦ ਦੇ ਵਿੱਚ ਇਹਦੇ ਤੇ ਮਗਰ ਵੀ ਪਈਆਂ ਕਈ ਸਾਰੀਆਂ ਸੰਸਥਾਵਾਂ ਭਾਰਤ ਸਰਕਾਰ ਦੀਆਂ। ਉਸ ਦਾ ਇੱਕ ਲੇਖ ਅੱਜ ਇੰਡੀਅਨ ਐਕਸਪ੍ਰੈਸ 'ਚ ਪਹਿਲਾਂ ਵੀ ਛਪਦਾ ਰਿਹਾ, ਹੁਣ ਵੀ ਛਪਿਆ, ਅੱਜ ਵੀ ਛਪਿਆ। ਉਹ ਕਹਿੰਦਾ ਵੀ ਇਕੱਲੀ ਇਹ ਤਿੰਨ ਕਾਰਡਾਂ ਵਾਲੀ ਗੱਲ ਨਹੀਂ ਬਣਨੀ। ਅਸਲ 'ਚ ਇਹ ਦੇਖਣ ਦੀ ਲੋੜ ਹੈ ਵੀ 2003 ਤੋਂ ਪਹਿਲਾਂ ਦੇ ਵੋਟਰ ਤੇ 2003 ਤੋਂ ਬਾਅਦ ਦੇ ਵੋਟਰ, ਇਹ ਕਿਹੜੀ ਵੰਡ ਹੈ? ਪਹਿਲਾਂ ਤਾਂ ਇਸੇ ਨੂੰ ਰੱਦ ਕਰਨ ਦੀ ਲੋੜ ਹੈ। ਦੂਜਾ ਗੱਲ ਇਹ ਹੈ ਵੀ 1987 ਤੋਂ ਪਹਿਲਾਂ ਜੰਮੇ ਹੋਏ, ਬਾਅਦ 'ਚ ਜੰਮੇ ਹੋਏ, 2002 ਤੋਂ ਪਹਿਲਾਂ ਜੰਮੇ ਹੋਏ, ਬਾਅਦ 'ਚ ਜੰਮੇ ਹੋਏ, ਇਹ ਗੱਲ ਦਾ ਵੀ ਕੋਈ ਤੁਕ ਨਹੀਂ ਹੈ, ਇਹ ਵੀ ਰੱਦ ਹੋਣੀਆਂ ਚਾਹੀਦੀਆਂ ਨੇ ਗੱਲਾਂ। ਹੁਣ ਦੇਖਦੇ ਹਾਂ ਵੀ 28 ਤਰੀਕ ਨੂੰ ਮਾਨਯੋਗ ਸੁਪਰੀਮ ਕੋਰਟ ਕੀ ਕਰਦੀ ਹੈ। ਤੀਸਰਾ ਇਹ ਹੈ ਵੀ ਆਮ ਸਾਡੇ ਇੱਕ ਨਰਿੰਦਰ ਬੀਬਾ ਦਾ ਗੀਤ ਹੁੰਦਾ ਸੀ ਵੀ ਅਸਾਂ ਨਹੀਂ ਘਨਾੜ ਚੱਲਣੀ, ਗੱਲ ਸੋਚ ਕੇ ਕਰੀਂ ਤੂੰ ਜ਼ੈਲਦਾਰਾ। ਦੁਨੀਆ ਦਾ ਜ਼ੈਲਦਾਰ ਜਿਹੜਾ ਟਰੰਪ ਹੈ, ਉਹ ਹੁਣ ਬ੍ਰਾਜ਼ੀਲ ਦੇ ਰਾਸ਼ਟਰਪਤੀ ਨੂੰ ਵੀ ਦਬਕਾ ਮਾਰ ਲਿਆ ਵੀ ਮੈਂ ਤੁਹਾਡੇ ਤੇ 50% ਟੈਰਿਫ ਲਾ ਰਿਹਾ। ਉਹ ਟੈਰਿਫ ਕਿਸੇ ਹੋਰ ਕਾਰਨਾਂ ਕਰਕੇ ਨਹੀਂ, ਟੈਰਿਫ ਇਸ ਕਰਕੇ ਹੈ ਕਿ ਉੱਥੋਂ ਦਾ ਜਿਹੜਾ ਰਾਸ਼ਟਰਪਤੀ ਬੋਲਸੋਨਾਰੋ ਹੈ, ਉਸ ਨੇ 2022 ਚ ਚੋਣ ਹਾਰ ਗਿਆ ਤੇ ਲੂਲਾ ਰਾਸ਼ਟਰਪਤੀ ਬਣ ਗਿਆ। ਉਸ ਨੇ ਉਹਦੇ ਖਿਲਾਫ ਰਾਜ ਪਲਟਾ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਦੇ ਤੇ ਉਹ ਕੇਸ ਚੱਲ ਰਿਹਾ ਹੈ। ਤੇ ਟਰੰਪ ਸਾਹਿਬ ਕਹਿੰਦੇ ਉਹ ਤਾਂ ਮੇਰਾ ਯਾਰ ਹੈ, ਜੁੰਡੀ ਦਾ ਯਾਰ ਹੈ, ਤੇ ਤੁਸੀਂ ਉਹਦੇ ਤੇ ਮੁਕੱਦਮਾ ਕਿਵੇਂ ਚਲਾਤਾ? ਬਿਲਕੁਲ ਨਹੀਂ, ਮੁਕੱਦਮਾ ਚਲਾਓਗੇ ਤਾਂ ਤੁਹਾਡੇ ਤੇ ਆਹ ਲਓ 50% ਮੈਂ ਟੈਰਿਫ ਲਾਤਾ। ਅੱਗੋਂ ਫਿਰ ਲੂਲਾ ਸਾਹਿਬ ਵੀ ਟੱਕਰ ਗਏ। ਉਹ ਕਹਿੰਦੇ ਤੂੰ ਜੋ ਮਰਜ਼ੀ ਕਰ, ਇਹ ਸਾਡੇ ਦੇਸ਼ ਦਾ ਅੰਦਰੂਨੀ ਮਸਲਾ ਹੈਗਾ, ਸਾਡੇ ਦੇਸ਼ ਦੀ ਆਪਣੀ ਸੋਵਰਨਟੀ ਹੈ। ਅਸੀਂ ਜਿਹੜਾ ਬੰਦਾ ਸਾਡੇ ਦੇਸ਼ ਦਾ ਗੁਨਾਹ ਹੈ ਉਹਦੇ ਤੇ ਸਾਰੇ ਮੁਕੱਦਮੇ ਚਲਾਉਣ ਲਈ ਪੂਰੀ ਤਰ੍ਹਾਂ ਨਾਲ ਆਪਣੀ ਤਾਕਤ ਰੱਖਦੇ ਹਾਂ ਤੇ ਤੂੰ ਸਾਡਾ ਕੱਖ ਨਹੀਂ ਵਿਗਾੜ ਸਕਦਾ, ਲੈ ਕਰ ਲੈ ਜੋ ਕਰਦਾ। ਉਹ ਵੀ ਉਹਨੂੰ ਸਿੱਧਾ ਹੋ ਗਿਆ। ਤੇ ਇਸ ਕਰਕੇ ਇਹ ਜਿਹੜਾ ਹੈਗਾ ਟਰੰਪ ਦਾ ਤੇ ਬੋਲਸੋਨਾਰੋ ਦਾ, ਉਸ ਟਾਈਮ ਪਿਛਲੀ ਟਰਮ ਦੇ ਵਿੱਚ ਜਦੋਂ ਟਰੰਪ ਸੀ ਤਾਂ ਉਦੋਂ ਮੋਦੀ ਜੀ, ਇਹ ਤਿੰਨ ਚਾਰ ਜਣੇ ਇਕੱਠੇ ਹੀ ਹੁੰਦੇ ਸੀ, ਵਿੱਚ ਨੇਤਨਯਾਹੂ, ਚਾਰ ਜਣੇ ਹੁੰਦੇ ਸੀ, ਚਾਰ ਜੁੰਡੀ। ਇਹ ਜੁੰਡੀ ਦੇ ਯਾਰ ਜਿਹੜੇ ਹੈ, ਉਹਨਾਂ ਚੋਂ ਇੱਕ ਬੋਲਸੋਨਾਰੋ ਬਾਹਰ ਹੋ ਗਿਆ ਤੇ ਉਹ ਉਹਨਾਂ ਨੂੰ ਦਰਦ ਹੁੰਦਾ ਵੀ ਇਹ ਕਿਉਂ ਸਾਡੇ ਚੋਂ ਬਾਹਰ ਹੋ ਗਿਆ, ਕਿਉਂਕਿ ਇੱਕੋ ਜਿਹੇ ਹੈ ਸਾਰੇ ਇਸ ਤਰ੍ਹਾਂ ਨਾਲ। ਸੋ ਜਿਹੜਾ ਉੱਥੋਂ ਦੇ ਚੋਣ ਅਧਿਕਾਰੀ ਨੇ ਬ੍ਰਾਜ਼ੀਲ ਦੇ, ਉਹਨਾਂ ਨੇ ਉਸ ਬੋਲਸੋਨਾਰੋ ਦੇ ਉੱਤੇ 2030 ਤੱਕ ਕਿਸੇ ਵੀ ਤਰ੍ਹਾਂ ਦੀ ਚੋਣ ਲੜਨ ਤੇ ਵੀ ਪਾਬੰਦੀ ਲਾ ਰੱਖੀ ਹੋਈ ਹੈ। ਸੋ ਇਹ ਅਗਲੀ ਗੱਲ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਬੜੀ ਦਰਦਨਾਕ ਤੇ ਦਿਲ ਹਿਲਾਉਣ ਵਾਲੀ ਘਟਨਾ ਹੈ। ਮਹਾਰਾਸ਼ਟਰ ਦੇ ਥਾਣੇ ਦੇ ਵਿੱਚ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਕਿਸੇ ਲੜਕੀ ਦੀ ਮਾਹਵਾਰੀ ਕਰਕੇ ਉਹਦੇ ਹੱਥਾਂ ਨਾਲ ਲੱਗਿਆ ਹੋਇਆ ਖੂਨ ਕਿਸੇ ਕੰਧ ਤੇ, ਦੀਵਾਰ ਤੇ ਲੱਗ ਗਿਆ ਤੇ ਉਹਦੇ ਤੇ ਉਹਦੀ ਪਛਾਣ ਕਰਨ ਲਈ ਉਹਨਾਂ ਲੜਕੀਆਂ ਦੀ, ਉੱਥੋਂ ਦੀ ਪ੍ਰਿੰਸੀਪਲ, ਉੱਥੋਂ ਦੀ ਇੱਕ ਅਟੈਂਡੈਂਟ, ਚਾਰ ਟੀਚਰ, ਉਹਨਾਂ ਨੇ ਉਹਨਾਂ ਲੜਕੀਆਂ ਦੀਆਂ ਸਲਵਾਰਾਂ ਉਤਰਵਾ ਕੇ ਉਹਨਾਂ ਨੂੰ ਚੈੱਕ ਕੀਤਾ ਵੀ ਕਿਸੇ ਨੂੰ ਮਾਹਵਾਰੀ ਕਿਹਨੂੰ ਆਈ ਹੋਈ ਹੈ। ਬਹੁਤ ਹੀ ਗੰਦੀ ਹਰਕਤ। ਤੇ ਉਹਨਾਂ ਦੇ ਪੇਰੈਂਟਸ ਨੂੰ ਜਦ ਪਤਾ ਲੱਗਿਆ ਤਾਂ ਉਹਨਾਂ ਨੇ ਰੌਲਾ ਪਾਇਆ, ਤਾਂ ਹੁਣ ਉਹਦੇ ਤੇ ਐਕਸ਼ਨ ਹੋ ਗਿਆ। ਪ੍ਰਿੰਸੀਪਲ ਤੇ ਅਟੈਂਡੈਂਟ ਨੂੰ ਗ੍ਰਿਫਤਾਰ ਕਰ ਲਿਆ ਗਿਆ ਪਾਕਸੋ ਐਕਟ ਦੇ ਤਹਿਤ ਤੇ ਦੂਜਿਆਂ ਨੂੰ ਵੀ ਰਾਉਂਡ ਅਪ ਕੀਤਾ ਗਿਆ। ਤੇ ਇਹ ਬਹੁਤ ਹੀ ਘਿਨਾਉਣੀ ਹਰਕਤ ਹੈ। ਅਜਿਹੇ ਪ੍ਰਾਈਵੇਟ ਸਕੂਲ, ਜਿਨ੍ਹਾਂ ਨੂੰ ਅਸੀਂ ਦੁਕਾਨਾਂ ਕਹਿੰਦੇ ਹਾਂ, ਅਸਲ 'ਚ ਐਜੂਕੇਸ਼ਨ ਦੇ ਨਾਂ ਦੇ ਉੱਤੇ ਬਹੁਤ ਵੱਡਾ ਧੱਬਾ ਨੇ। ਐਜੂਕੇਸ਼ਨ ਬਾਰੇ ਕਿਸੇ ਜਿਹੜੇ ਪ੍ਰਬੰਧਕ ਨੇ, ਐਜੂਕੇਸ਼ਨ ਦੇ ਪ੍ਰਬੰਧਕ, ਉਹਨਾਂ ਦੀ ਇੱਕ ਮੈਂਟਲ ਓਰੀਐਂਟੇਸ਼ਨ ਵੀ ਹੋਣੀ ਚਾਹੀਦੀ ਹੈ। ਉੱਥੋਂ ਦੀ ਜਿਹੜੀ ਵਿਮਨ ਕਮਿਸ਼ਨ ਦੀ ਚੇਅਰਪਰਸਨ ਹੈ, ਉਹ ਵੀ ਉੱਥੇ ਗਈ ਹੈ। ਉਹਨੇ ਕਿਹਾ ਵੀ ਇੱਥੇ ਜਿਹੜਾ ਸਖੀ ਸਹੇਲੀ ਨਾਂ ਦੀ ਇੱਕ ਕਮੇਟੀ ਬਣਨੀ ਚਾਹੀਦੀ ਹੈ, ਉਹ ਵੀ ਨਹੀਂ ਬਣੀ ਹੋਈ। ਤੇ ਜਿਹੜੀ ਇੰਟਰਨਲ ਕੰਪਲੇਂਟਸ ਕਮੇਟੀ ਹੋਣੀ ਚਾਹੀਦੀ ਹੈ, ਅੰਦਰੂਨੀ ਜਿਹੜੀਆਂ ਅਜਿਹੀਆਂ ਸ਼ਿਕਾਇਤਾਂ ਆਉਂਦੀਆਂ ਨੇ ਬੱਚਿਆਂ ਦੀਆਂ, ਉਹ ਵੀ ਨਹੀਂ ਬਣੀ ਹੋਈ। ਇਸ ਕਰਕੇ ਇਹ ਸਕੂਲ ਦੀ ਮਾਨਤਾ ਰੱਦ ਕੀਤੀ ਜਾਣੀ ਚਾਹੀਦੀ ਹੈ। ਅਸੀਂ ਸਮਝਦੇ ਹਾਂ ਮਾਨਤਾ ਤਾਂ ਹੋਵੇ ਰੱਦ, ਤੇ ਜਿਹੜੇ ਬਾਕੀ ਉੱਥੇ ਪੜ੍ਹਦੇ ਸਕੂਲ ਦੇ ਬੱਚੇ ਆ, ਉਹਨਾਂ ਦਾ ਵੀ ਕੋਈ ਬਦਲਵਾਂ ਪ੍ਰਬੰਧ ਹੋਵੇ। ਤੇ ਪਰ ਆਹ ਜਿਹੜੇ ਇਹੀ ਜਿਹੀ ਘਿਨਾਉਣੀ ਹਰਕਤ ਕਰਨ ਵਾਲੇ ਲੋਕ ਆ, ਇਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਇਸੇ ਕਿਸਮ ਦੀ ਘਟਨਾ ਇੱਕ ਕੋਈ ਬਾਬੇ ਚਲਾਉਂਦੇ ਸੀਗੇ ਸਕੂਲ ਗੁਜਰਾਤ ਦੇ ਵਿੱਚ, ਉਹਨਾਂ ਨੇ ਵੀ ਇਹੋ ਜਿਹਾ ਕੀਤਾ ਸੀ ਵੀ ਜਿਹੜੀਆਂ ਕੁੜੀਆਂ ਨੂੰ ਇਹ ਮਾਹਵਾਰੀ ਆਉਂਦੀ ਹੈ, ਉਹ ਕਲਾਸਾਂ 'ਚ ਨਾ ਆਉਣ, ਉਹ ਮੈਸ 'ਚ ਨਾ ਆਉਣ। ਇਸ ਕਿਸਮ ਦਾ ਵੀ ਚੱਲਿਆ ਸੀ, ਉਹਨਾਂ ਦਾ ਵੀ ਟੈਸਟ ਇਸ ਕਿਸਮ ਦਾ ਕਰਦੇ ਸੀਗੇ। ਯਾਨੀ ਪਤਾ ਨਹੀਂ ਕਿੱਥੋਂ ਇਹ ਗੱਲਾਂ ਆਈਆਂ ਹੋਈਆਂ ਨੇ। ਇੱਕ ਉੱਥੋਂ ਦੀ ਇੱਕ ਹੋਰ ਖਬਰ ਹੈ ਵੀ ਉੱਥੋਂ ਦੀਆਂ ਔਰਤਾਂ ਇਕੱਠੀਆਂ ਹੋ ਰਹੀਆਂ ਨੇ ਵੀ ਜਦੋਂ ਉਹਨਾਂ ਨੂੰ ਇਹ ਪੀਰੀਅਡ ਆਉਂਦੇ ਹੈ ਤਾਂ ਉਹਨਾਂ ਨੂੰ ਇੱਕ ਖਾਸ ਘਰ 'ਚ ਬੰਦ ਕਰਤਾ ਜਾਂਦਾ ਤਾਂ ਕਿ ਲੋਕਾਂ 'ਚ ਹੋਰਾਂ 'ਚ ਨਾ ਵਿਚਰਨ ਉਹ, ਜਾਣੀ ਉਹਨਾਂ ਨੂੰ ਆਊਟਕਾਸਟ ਬਣਾਤਾ ਜਾਂਦਾ ਹੈ। ਅਜੇ ਤੱਕ ਵੀ ਅਸੀਂ ਬਹੁਤ ਪਿਛਾਂਹਾਂ ਤੁਰੇ ਫਿਰਦੇ ਹਾਂ, ਦੁਨੀਆ ਕਿਤੇ ਦੀ ਕਿਤੇ ਚਲੀ ਗਈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਜੰਮੂ ਕਸ਼ਮੀਰ ਦੇ ਜਿਹੜਾ ਸ਼੍ਰੀਨਗਰ ਦਾ ਕੋਕੜ ਬਾਜ਼ਾਰ ਹੈ ਇੱਕ, ਉੱਥੋਂ ਦਾ ਕੋਕੜ ਬਾਜ਼ਾਰ ਮੈਸੂਮਾ ਏਰੀਏ ਦਾ, ਉੱਥੇ ਇੱਕ ਬੋਰਡ ਲੱਗਿਆ ਹੋਇਆ ਬਹੁਤ ਪੁਰਾਣਾ, 1970 ਵੇਲੇ ਦਾ। ਉਦੋਂ ਇੱਕ ਕਾਰੋਬਾਰੀ ਸੀਗਾ ਉੱਥੇ ਜਾਵੇਦ ਸ਼ੇਖ, ਉਸ ਦਾ ਲੱਕੜ ਦਾ ਕਾਰੋਬਾਰ ਸੀ ਉਸ ਟਾਈਮ। ਬੜੇ ਅਮੀਰ ਪਰਿਵਾਰ ਦਾ ਸੀ। ਸੰਨ 47 ਤੋਂ ਪਹਿਲਾਂ ਵੀ ਉਹਨਾਂ ਦੀਆਂ ਬਹੁਤ ਸਾਰੇ ਮਹਿਲਨੁਮਾ ਕੋਠੀਆਂ ਸੀ ਤੇ ਹੋਰ ਸੀ। ਉਸ ਨੇ ਤੇ ਉਹਦੀਆਂ ਤਿੰਨ ਬੇਟੀਆਂ ਸੀ। ਉਸ ਨੇ ਆਪਣੇ ਕਾਰੋਬਾਰ ਦਾ ਨਾਮ ਵੱਡੇ ਮੋਟੇ ਅੱਖਰਾਂ 'ਚ ਜਾਵੇਦ ਸ਼ੇਖ ਐਂਡ ਡਾਟਰਸ, ਜਾਵੇਦ ਸ਼ੇਖ ਤੇ ਉਹਦੀਆਂ ਧੀਆਂ। ਆਮ ਤੌਰ ਤੇ ਫਰਮਾਂ ਦੇ ਨਾਂ ਜਿਹੜੇ ਆ ਫਲਾਣਾ ਐਂਡ ਸੰਨਜ਼, ਫਲਾਣਾ ਐਂਡ ਸੰਨਜ਼ ਹੁੰਦੇ ਆ, ਮੁੰਡੇ ਹੁੰਦੇ ਆ, ਕੁੜੀਆਂ ਨਹੀਂ ਹੁੰਦੀਆਂ। ਉਸ ਬੰਦੇ ਨੇ ਐਡਾ ਮਾਣ ਕੀਤਾ ਕਿ ਮੈਂ ਤੇ ਮੇਰੀਆਂ ਕੁੜੀਆਂ ਅਸੀਂ ਕਾਰੋਬਾਰ ਚਲਾਵਾਂਗੇ। ਉਹ ਤਿੰਨੇ ਕੁੜੀਆਂ ਵੱਡੀਆਂ ਹੋ ਕੇ ਉਹਨਾਂ ਚੋਂ ਦੋ ਆਪੋ ਆਪਣੇ ਵੱਡੇ ਵੱਡੇ ਕਾਰੋਬਾਰ ਚਲਾ ਰਹੀਆਂ ਨੇ, ਇੱਕ ਉਹਨਾਂ ਚੋਂ ਹਾਊਸ ਵਾਈਫ ਹੈ। ਅਸੀਂ ਜਿੱਥੇ ਸਾਡੇ ਸਮਾਜ ਦੇ ਵਿੱਚ ਆਹ ਮਾੜੀ ਘਟਨਾ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇੱਕ ਅੱਧੀ ਚੰਗੀ ਵੀ ਹੋਣੀ ਚਾਹੀਦੀ ਹੈ ਤੁਹਾਡੇ ਨਾਲ ਸਾਂਝੀ, ਵੀ ਅਜਿਹੇ ਲੋਕ ਵੀ ਹੈ ਜਿਹੜੇ ਅੱਜ ਤੋਂ 30, 35, 40 ਸਾਲ ਪਹਿਲਾਂ ਇਹ ਮਾਣ ਰੱਖਦੇ ਸੀਗੇ ਵੀ ਜਾਵੇਦ ਸ਼ੇਖ ਐਂਡ ਡਾਟਰਸ, ਆਪਣੇ ਕਾਰੋਬਾਰ ਦਾ ਨਾਂ ਇਹ ਵੀ ਧਰ ਸਕਦੇ ਸੀਗੇ। Ajj Di Gall ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।